ਹੁਣ ਠੀਕ ਹੈ।
ਅੱਜ ਜੋ ਮਾਛੀਵਾੜਾ ਸਾਹਿਬ ਦੀ ਜੋ ਇਹ ਸਾਲਾਨਾ ਸਭਾ ਹੁੰਦੀ ਹੈ, ਉਹਦਾ ਆਖਰੀ ਦਿਨ ਆ ਤੇ ਨਗਰ ਕੀਰਤਨ ਦੇ ਰੂਪ ਦੇ ਵਿੱਚ ਅੱਜ ਸਭਾ ਦੀ ਰਵਾਨਗੀ ਇੱਥੋਂ ਹੋਣੀ ਆ। ਤੇ ਅੱਜ ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ ਇਸ ਨਗਰ ਕੀਰਤਨ ਦੀ ਅਗਵਾਈ ਕਰਨ ਇੱਥੇ ਪਹੁੰਚੇ ਨੇ। ਸੋ ਸਮੁੱਚੇ ਪ੍ਰਬੰਧ ਜੋ ਸ਼੍ਰੋਮਣੀ ਕਮੇਟੀ ਵੱਲੋਂ ਕੀਤੇ ਗਏ ਨੇ, ਬੜੇ ਸ਼ਲਾਘਾਯੋਗ ਨੇ ਤੇ ਬਹੁਤ ਭਾਰੀ ਸੰਗਤ ਜੋ ਆਪਣੇ ਬੱਚਿਆਂ ਨੂੰ ਲੈ ਕੇ, ਆਪਣੇ ਪਰਿਵਾਰ ਨੂੰ ਲੈ ਕੇ ਆ ਰਹੀ ਆ, ਕਿਉਂਕਿ ਇਹ ਜਿਹੜੇ ਦਿਨ ਨੇ ਸੋਗਮਈ ਦਿਨ ਨੇ। ਇਹ ਜੇ ਮੈਂ ਕਹਾਂ ਵੀ ਸਿੱਖ ਇਤਿਹਾਸ ਦੀ ਸਭ ਤੋਂ ਵੱਡੀਆਂ ਲਾਸਾਨੀਆਂ ਸ਼ਹਾਦਤਾਂ ਇਹਨਾਂ ਦਿਨਾਂ 'ਚ ਹੋਈਆਂ ਨੇ। ਸੋ ਜਿੰਨੇ ਵੀ ਪਰਿਵਾਰ, ਜਿੰਨੇ ਵੀ ਬੱਚਿਆਂ ਨਾਲ ਆਏ ਨੇ, ਮੈਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਵੀ ਜਿਹੜੀ ਸ਼ਰਧਾ ਭਾਵਨਾ ਨਾਲ ਇੱਥੇ ਪਹੁੰਚੇ ਨੇ, ਸਭ ਦੀਆਂ ਮਨੋਕਾਮਨਾ ਪੂਰੀਆਂ ਹੋਣ ਅਤੇ ਜੋ ਸਾਡਾ ਇਤਿਹਾਸ ਆ, ਜੋ ਸਾਡਾ ਸਿੱਖ ਪੰਥ ਦਾ ਇਤਿਹਾਸ ਚੱਲਿਆ ਆਉਂਦਾ, ਉਹਦੀ ਜਿਹੜੇ ਕਣ ਨੇ ਉਹ ਇਹਨਾਂ ਪਰਿਵਾਰਾਂ ਦੇ ਵਿੱਚ, ਜਿੰਨੇ ਵੀ ਸ਼ਰਧਾ ਨਾਲ ਆਏ ਨੇ, ਸਾਰੇ ਦੇ ਪਰਿਵਾਰਾਂ ਦੇ ਵਿੱਚ ਰਹਿਣ। ਅਤੇ ਸੰਗਤ ਨੂੰ ਵੀ ਅੱਜ ਦੇ ਦਿਹਾੜੇ ਤੇ ਬੇਨਤੀ ਆ ਵੀ ਜਿੰਨੇ ਆਪਾਂ ਗੁਰੂ ਦੇ ਲੜ ਲੱਗ ਸਕੀਏ, ਗੁਰੂ ਦੇ ਚਰਨਾਂ ਦੇ ਨਾਲ ਲੱਗੀਏ, ਗੁਰੂ ਦੇ ਸ਼ਬਦ ਨਾਲ ਜੁੜੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਅੱਜ ਜੋੜ ਮੇਲ ਤੇ ਆਏ ਹੋ ਸੰਗਤਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਹਾਨ ਸਥਾਨ ਗੁਰੂ ਕਲਗੀਧਰ ਪਾਤਸ਼ਾਹ ਜੀ ਦਾ, ਜਿੱਥੇ ਸਤਿਗੁਰੂ ਜੀ ਨੇ ਉਸ ਪਵਿੱਤਰ ਕਿਲ੍ਹਾ ਆਨੰਦਗੜ੍ਹ ਤੋਂ ਚਾਲੇ ਪਾਏ, ਚਮਕੌਰ ਦੀ ਗੜ੍ਹੀ ਦੇ ਵਿੱਚ ਗੁਰੂ ਪਾਤਸ਼ਾਹ ਦੇ ਪ੍ਰਾਣਾਂ ਤੋਂ ਪਿਆਰੇ ਪੰਜ ਪਿਆਰਿਆਂ ਚੋਂ ਤਿੰਨ ਪੰਜ ਪਿਆਰੇ ਗੁਰੂ ਸਾਹਿਬ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, 40 ਸਿੰਘ, ਅਨੇਕਾਂ ਹੀ ਹੋਰ ਸਿੰਘ ਉਹ ਸ਼ਹੀਦੀਆਂ ਪਾ ਗਏ। ਕਿਉਂਕਿ ਕੌਤਕ ਸਾਰੇ ਗੁਰੂ ਦੇ ਸਤਿਗੁਰੂ ਜੀ ਆਪ ਹੀ ਜਾਣਦੇ ਆ, ਪਰ ਜਿਸ ਢੰਗ ਦੇ ਨਾਲ ਸਤਿਗੁਰੂ ਜੀ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਨੂੰ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਨੂੰ ਆਪਣੀ ਹੱਥੀਂ ਜੰਗ ਲਈ ਤੋਰਿਆ, ਤੇ ਫਿਰ ਉਹਨਾਂ ਦੇ ਕਰਤੱਵ ਦੇਖਦੇ ਹੋਏ ਜਦ ਸ਼ਹੀਦੀ ਪਾਉਂਦੇ ਤੇ ਸਤਿਗੁਰੂ ਜੀ ਜੈਕਾਰੇ ਬੁਲੰਦ ਕਰਦੇ। ਇਹੋ ਜਿਹਾ ਕਲਗੀਧਰ ਪਾਤਸ਼ਾਹ ਜਿਹਾ ਗੁਰੂ ਨਾ ਹੋਇਆ ਤੇ ਨਾ ਕਦੇ ਹੋਣਾ। ਤੇ ਆਹ ਪਵਿੱਤਰ ਧਰਤੀ ਪੂਜਣ ਯੋਗ ਆ, ਜਿੱਥੇ ਸਤਿਗੁਰੂ ਜੀ ਨੇ ਕੁਝ ਸਮਾਂ ਜਿਹੜਾ ਆ ਵਿਸ਼ਰਾਮ ਕੀਤਾ। ਮੈਂ ਅਕਸਰ ਇੱਕ ਗੱਲ ਜ਼ਰੂਰ ਕਰਦਾ ਹੁੰਨਾ, ਗੁਰੂ ਆਪਣੇ ਸਿੱਖ ਨੂੰ ਆਪਣੇ ਤੋਂ ਦੂਰ ਨਹੀਂ ਜਾਣ ਦਿੰਦਾ। ਉਹ ਗੁਰੂ ਸਾਹਿਬ ਜੀ ਦੀ ਇੱਕ ਆਪਣੀ ਸਤਿਗੁਰੂ ਜੀ ਦੀ ਬੇਅੰਤ ਕਿਰਪਾ ਤੇ ਬਖਸ਼ਿਸ਼। ਉਹਦੀ ਉਦਾਹਰਨ ਮੈਂ ਅਕਸਰ ਹੀ ਬੋਲਦਾ ਹੁੰਨਾ ਕਿ ਬੇਦਾਵਾ ਲਿਖਣ ਵਾਲੇ ਅਨੰਦਪੁਰ ਦੀ ਧਰਤੀ ਤੋਂ ਜਾਂਦੇ ਆ ਤੇ ਕਲਗੀਧਰ ਪਾਤਸ਼ਾਹ ਦਾ ਸਾਰਾ ਸਫ਼ਰ, ਜਿਵੇਂ ਇਤਿਹਾਸ ਦੱਸਦਾ ਵੀ ਜੋੜਾ ਵੀ ਪੈਰਾਂ 'ਚ ਨਹੀਂ ਰਿਹਾ, ਜਾਮਾ ਵੀ ਲੀਰੋ ਲੀਰ ਹੋ ਗਿਆ। ਸਤਿਗੁਰੂ ਜੀ ਨੇ।